ਤੇ ਇਹਨੂੰ weight ਵੀ ਇਹ ਕੰਪਨੀ ਦੇ ਨਾਲ ਦੇ ਲੱਗੇ ਹੋਏ ਨੇ ਜੀ। ਪਾਵਰ ਦਾ ਜੀ ਇਹ ਮਾਰਦਾ, ਇਹ ਉਹਦੇ ਜਿੰਨੀ ਵੀ ਜ਼ੋਰ ਦਿੰਦਾ ਜੀ, 65 ਬਾਈ ਦੇ ਬਰਾਬਰ ਵੀ ਮਾਰ ਦਿੰਦਾ ਜੀ। ਜ਼ੋਰ ਦੀ ਇਹਨੂੰ ਪਰਵਾਹ ਹੀ ਨਹੀਂ ਹੈਗੀ। ਟਰੈਲੀ 'ਚ ਪਾ ਦਿਓ ਜੀ, ਵੱਡੀ ਟਰੈਲੀ ਖੜੀ ਹੈ ਜੀ ਉਹ 12 ਦੀ, ਮਿੱਟੀ ਦੀ ਫੁੱਲ ਭਰੀ ਹੋਈ ਟੇਸੀ ਜੀ।
ਵੀ ਯਾਰ ਖਿੱਚ ਕੇ ਲੈ ਕੇ ਆਉਂਦਾ ਹੈ।
ਮੈਂ ਕਿਹਾ ਪਰਵਾਹ ਹੀ ਨਹੀਂ ਹੈਗੀ ਜੀ ਇਹਨੂੰ ਕੋਈ।
ਜਿੱਥੇ ਮੰਨ ਲਾ ਹਾਲੈਂਡ 3630 ਵਰਗੇ ਟਰੈਕਟਰਾਂ ਨੂੰ ਮਾਤ ਦੇ ਚੁੱਕਿਆ ਜੀ ਇਹ ਕਈ ਵਾਰ ਹੀ, ਇੱਕ ਵਾਰ ਨਹੀਂ ਕਈ ਵਾਰ।
ਹੈਰੋ ਜੀ।
ਇਹ
ਟਰੈਕਟਰ ਬਕਿਆ ਚੁੱਕਿਆ ਜੀ ਬੰਦੇ ਦਾ, 3630 ਬਕਿਆ ਤੇ ਇਹਨੇ ਜੀ ਬੰਦੇ ਨੇ।
ਲਾ ਕੇ ਜੀ।
ਹਾਂਜੀ, 5620 ਲਿਆਂਦਾ ਬੰਦੇ ਨੇ ਜੀ, 3630 ਬਕਿਆ ਤੇ ਅਸੀਂ ਇਹਨੇ। ਇਹਨੂੰ ਕੰਪਨੀ ਵੱਲੋਂ ਇਨਾਮ ਵੀ ਮਿਲਿਆ ਸੀ ਜੀ ਟਰੈਕਟਰ ਨੂੰ ਸਾਂਭ ਸੰਭਾਲ ਦਾ। ਮੇਰੇ ਚਾਚਾ ਜੀ ਡਰਾਈਵਰ ਸੀ, ਉਹੀ ਚਲਾਉਂਦਾ ਸੀ, ਹੋਰ ਨਹੀਂ ਕੋਈ ਕਿਸੇ ਨੂੰ ਚਲਾਉਣ ਦਿੰਦਾ ਸੀ ਜੀ।
ਅੱਛਾ ਜੀ।
ਲਿਆਂਦਾ ਸੀ ਇਹ ਤੋਂ ਪਹਿਲਾਂ ਇੱਕ ਮੈਂ ਹੋਰ ਲਿਆਂਦਾ ਸੀ ਜੀ।
ਠੀਕ ਹੈ ਜੀ।
ਉਹ 12 ਚ ਲਿਆਂਦਾ ਸੀ ਜੀ ਮੈਂ। 12 ਚ ਲਿਆ ਕੇ ਮੈਂ ਉਹ 4 ਸਾਲ ਚਲਾਇਆ ਜੀ। ਮੈਂ ਵੇਚ ਕੇ ਜੌਂਡੀਅਰ ਲਿਆਂਦਾ ਜੀ।
ਠੀਕ ਹੈ ਜੀ।
ਜੌਂਡੀਅਰ ਲਿਆਂਦਾ ਤੇ ਮੇਰਾ ਮਤਲਬ ਐ ਹੋ ਗਿਆ ਵੀ ਮੈਂ ਬਹੁਤ ਗਲਤ ਵੇਚਿਆ ਜੀ ਟਰੈਕਟਰ।
ਠੀਕ ਹੈ ਜੀ।
ਉਹ ਵੇਚ ਕੇ ਉਹ ਬੰਦੇ ਨੇ ਮੈਨੂੰ ਦੁਬਾਰੇ ਦਿੱਤਾ ਨਹੀਂ ਹੈਗਾ ਟਰੈਕਟਰ, ਹਰਿਆਣੇ 'ਚ ਚਲਿਆ ਗਿਆ ਜੀ, ਹੈਗਾ ਹੁਣ ਬੰਦਿਆਂ ਕੋਲ। ਫਿਰ ਇਹ ਟਰੈਕਟਰ ਮੈਨੂੰ ਦੁਬਾਰੇ ਪਟਿਆਲੇ ਮਿਲ ਗਿਆ ਸੀ ਜੀ।
ਠੀਕ ਹੈ ਜੀ।
ਹਾਂਜੀ, ਇਹਦੀ 105 ਦੇ ਇਹ ਜਿਹੇ ਪਿਸਟਨ ਪਾਏ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਵੀ ਟਰਬੋ ਲਾਈ ਹੋਈ ਲੱਗੀ ਹੋਈ ਹੈ।
ਹਾਂ ਜੀ, ਦੱਸਦੇ ਕਹਿੰਦੇ ਵੀ ਟਰਬੋ ਟਰਬੋ ਲਾ ਕੇ ਵੀ ਇਹ ਪਿਸਟਨ ਬੜੇ ਪਾ ਕੇ 90 ਪਾਵਰ ਤੱਕ ਵਗ ਗਿਆ।
90 ਪਾਵਰ ਤੱਕ ਕਰਿਆ ਹੋਇਆ ਜੀ ਇਹ ਟਰੈਕਟਰ।
ਇਹ ਜਿਹੜਾ ਟਰੈਕਟਰ ਇਹ ਭਰਾਵਾਂ ਕੋਲ ਸੇਲ ਵਾਸਤੇ ਆ। ਬਾਕੀ ਦੀਆਂ ਸਾਰੀਆਂ ਖੂਬੀਆਂ ਵੀਰ ਨੇ ਵੀਡੀਓ 'ਚ ਵੀ ਗਿਣਾਈਆਂ ਨੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਆ ਪਿੰਡ ਬਲਬੇੜੇ, ਪੂਰੇ ਆਪਣੇ ਨਾਲ ਬਾਈ ਜੀ ਨੇ। ਬਾਈ ਉਹਨਾਂ ਕੋਲ ਟਰੈਕਟਰ, ਤੁਸੀਂ ਬੜਾ ਟਰੈਕਟਰ ਦੇਖੋ, ਇੱਧਰ ਖੜਾ ਹੈ Belarus ਆ international 444 ਤੇ ਉਧਰ ਆ ਗਿਆ 65 ਬਾਈ।
ਬੈਲਾ
ਮੰਨ ਕੇ ਚਲੋ ਵੀਰੋ ਨੇ ਐਨ ਚੁਣਵੇਂ ਚੁਣਵੇਂ ਯਾਰ ਪੁਰਾਣੇ ਐਂਟੀ ਟਰੈਕਟਰ ਰੱਖੇ ਹੋਏ ਨੇ। ਆਪਾਂ ਨੂੰ ਵੀਰ ਜੀ ਇਹਨਾਂ ਦੀ ਜਾਣਕਾਰੀ ਦੇਣਗੇ। ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ।
ਤੁਹਾਡਾ ਜੀ ਬਹੁਤ ਬਹੁਤ ਸਵਾਗਤ ਜੀ।
ਸਭ ਤੋਂ ਬੜਾ ਵੀਰ ਜੀ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਸਰਦਾਰ ਰਣਜੀਤ ਸਿੰਘ ਜੀ, ਪਿੰਡ ਬਲਬੇੜਾ ਜੀ, ਜ਼ਿਲ੍ਹਾ ਪਟਿਆਲਾ ਜੀ।
ਵੀਰ ਜਿਹੜਾ ਇਹ ਟਰੈਕਟਰ ਜੀ ਆਪਣੇ ਕੋਲ ਇੰਟਰਨੈਸ਼ਨਲ, ਇਹ ਕਿੰਨੇ ਮਾਡਲ ਟਰੈਕਟਰ ਹੈ ਜੀ?
ਹਾਂਜੀ, 79 ਮਾਡਲ ਹੈ, 79 ਜੀ।
ਠੀਕ ਹੈ, 79 ਮਾਡਲ ਟਰੈਕਟਰ ਹੈ ਜੀ।
ਹਾਂਜੀ।
ਤੇ ਆਪਾਂ ਨੇ ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰੀ ਤੀ?
ਇਸ ਤੋਂ ਕਰੀ ਸੀ ਜੀ।
ਇਹ ਮੰਨ ਵੀ ਆਪਣਾ ਆਦੀ ਟਰੈਕਟਰ ਹੈ।
ਆਪਦੀ ਟਰੈਕਟਰ ਨਵਾਂ ਕਢਾਇਆ ਸੀ ਜੀ ਇਹ।
ਠੀਕ ਹੈ ਜੀ।
ਹਾਂਜੀ, 70,000 ਦਾ ਇਹ ਨਿਕਲਿਆ ਸੀ ਜੀ।
ਉਹ ਟਾਈਮਾਂ ਦੇ ਵਿੱਚ?
ਆਉਣ ਟਾਈਮਾਂ ਦੇ ਵਿੱਚ ਹੀ।
ਤੇ ਹੁਣ ਤੱਕ ਆਪਾਂ ਨੇ ਕਿੰਨੇ ਟਰੈਕਟਰ ਬਦਲਦੇ ਹੋਣਗੇ ਜੀ ਅਲੱਗ-ਅਲੱਗ ਕਰਕੇ?
ਅਲੱਗ-ਅਲੱਗ ਕਰਕੇ ਤਾਂ ਬਹੁਤ ਬਦਲਦੇ, ਪਰ ਇਹ ਤਾਂ ਉਹੀ ਚੱਲ ਰਿਹਾ ਜੀ ਆਪਣਾ। ਇਹ ਤਾਂ ਇਹਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ ਹੈਗੀ ਜੀ।
ਠੀਕ, ਮਤਲਬ ਕਿ ਚਲੋ ਵੀ ਇਹਦਾ ਇੱਕ ਤਰ੍ਹਾਂ ਦਾ ਪਰਿਵਾਰ ਦਾ
ਹਾਂਜੀ, ਮੈਂਬਰ ਆ ਜੀ ਸਾਡਾ ਇਹ।
ਜਾਂ ਆਪਣਾ
ਅਸੀਂ ਤਾਂ ਇਹਨੂੰ ਰਿਸ਼ਤੇਦਾਰੀ 'ਚ ਵੀ ਨਹੀਂ, ਰਿਸ਼ਤੇਦਾਰ ਨੂੰ ਵੀ ਨਹੀਂ ਦਿੰਦੇ ਹੈਗੇ।
ਜਾਂ ਆਪਣੇ ਲਾਣੇ ਦਾ ਬਜ਼ੁਰਗ ਹੀ ਕਹਿ ਸਕਦੇ ਆਪਾਂ ਇੱਕ ਨੂੰ। ਇਹਦੇ ਪਰ ਬੰਦਾ ਵੀ ਆਪਣੇ ਦਾਦੇ ਪੜਦਾਦਿਆਂ ਨੇ ਵੀ।
ਹਾਂਜੀ ਹਾਂਜੀ, ਸਾਰਾ ਆਪਣੇ ਦਾਦਾ ਜੀ ਨੇ ਕਢਾਇਆ ਸੀ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਸਰਦਾਰ ਰਾਮ ਸਰ ਨੰਬਰਦਾਰ ਜੀ ਨੇ ਜੀ। ਹਾਂਜੀ।
ਇਹ ਵੀ ਕਿੰਨੇ ਪਾਵਰਾਂ ਦੇ ਵਿੱਚ ਆਉਂਦਾ ਟਰੈਕਟਰ ਜੀ ਉਹ ਟਾਈਮ ਦੇ ਵਿੱਚ ਜੀ?
ਉਹ ਟਾਈਮ ਦੇ ਵਿੱਚ ਹੀ ਇਹ ਆਉਂਦਾ ਸੀ ਜੀ, ਇਹਦੀ ਹੁੰਦੀ ਸੀ 44 ਕੁ ਪਾਵਰ ਜੀ।
44 ਪਾਵਰ।
ਹਾਂਜੀ।
ਠੀਕ ਹੈ ਜੀ।
ਇਹ ਹੀਟਰਾਂ 'ਚ ਆਉਂਦਾ ਹੁੰਦਾ ਸੀ ਜੀ ਪਹਿਲਾਂ।
ਠੀਕ ਹੈ ਜੀ।
ਇਹ ਇੰਟਰਨੈਸ਼ਨਲ ਹੀ। ਫਿਰ ਇਹਦਾ ਮਤਲਬ 2000 ਇਹਦਾ 4 ਚ ਆਪਾਂ ਨੇ ਇੰਜਣ ਚੇਂਜ ਕਰਤੇ ਸੀ ਜੀ।
ਠੀਕ ਹੈ ਜੀ।
585 ਦਾ ਇੰਜਣ ਲਾ ਦਿਆ ਸੀ ਇਹਨੂੰ DI ਜੀ।
ਹੁਣ ਇਹ ਮਹਿੰਦਰਾ 585 ਦਾ ਇੰਜਣ ਹੈ?
ਹਾਂਜੀ, ਇਹਨੂੰ 585 ਦਾ ਇੰਜਣ ਲਾਇਆ ਹੋਇਆ ਜੀ। ਪਾਵਰ ਸਟੀਅਰਿੰਗ ਇਹ ਕੀਤਾ ਹੋਇਆ ਜੀ।
ਹਾਂ, ਇਹ ਮਤਲਬ ਦਿਖਾ ਮਾੜਾ ਜਿਹਾ ਇੱਧਰ ਲਵੇ ਹੋ ਕੇ।
ਹਾਂਜੀ, ਤੇ ਟਰਬੋ ਵੀ ਲੱਗੀ ਹੋਈ ਹੈ ਜੀ।
ਟਰਬੋ ਵੀ ਲਾਈ ਹੋਈ ਹੈ ਜੀ?
ਲਾਈ ਹੋਈ ਹੈ ਜੀ ਇਹਨੂੰ ਟਰਬੋ, ਤੇ ਬਹੁਤ ਵਧੀਆ ਚੱਲਦਾ ਜੀ ਤੇ ਬਹੁਤ ਘੱਟ ਖਰਚਾ ਜੀ ਇਹਦਾ ਟਰੈਕਟਰ ਦਾ।
ਠੀਕ ਹੈ, ਠੀਕ ਹੈ।
ਇਹ ਸਾਰੇ ਮਤਲਬ ਸਾਨੇ ਪੈਰ ਪੂਰਦਾਨ ਇਹਦੇ ਉੱਚੇ ਚੱਕ ਕੇ ਸਾਰਾ ਮਤਲਬ ਨਵੇਂ ਮਾਡਲ 'ਚ ਇਹ ਬਣਾਇਆ ਹੋਇਆ ਜੀ ਸਾਰਾ ਕੁਝ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਇਹ ਮਤਲਬ ਹੁਣ ਵੀ ਇਹਨੂੰ ਮਾੜਾ ਮਾੜਾ ਕੰਮ ਚ ਲੈਂਦੇ ਆ ਜਾਂ ਵੈਸੇ ਹੀ?
ਪੂਰਾ ਕੰਮ ਲੈਂਦੇ ਆ ਜੀ ਇਹ ਤੋਂ।
ਪੂਰਾ ਕੰਮ ਲੈਂਦੇ ਆ?
ਪੂਰਾ ਕੰਮ ਜੀ, ਸਾਰੀ ਤੂੜੀ ਹੁਣ ਜਿੰਨੀ ਢੋਈ ਆ ਕਰਨਾ ਸਾਰਾ ਕੰਮ ਪਿੱਛੋਂ ਉਹਨਾਂ ਤੋਂ ਬਾਅਦ ਇਹ ਹੋਰ ਕੰਮ ਕੱਖ ਬੀਜਣ ਦਾ, ਤੂੜੀ ਢੋਣ ਦਾ, ਸਾਰਾ ਦਾਣੇ ਢੋਣ ਦਾ ਸਾਰਾ ਕੰਮ ਇਹ ਕਰਦਾ ਜੀ।
ਮੰਨ ਕੇ ਚਲੋ ਵੀ ਜਿਵੇਂ ਕਈ ਗੱਲ ਬੰਦੇ ਕਰਦੇ ਨੇ।
ਹਾਂਜੀ।
ਵੀ ਜਿਵੇਂ ਆਪਣਾ ਪੁਰਾਣਾ ਟਰੈਕਟਰ ਹੁੰਦਾ ਸਭ ਤੋਂ, ਉਹਨੂੰ ਵੈਸੇ ਬੰਦੇ ਸਾਂਭ ਕੇ ਰੱਖ ਲੈਂਦੇ ਨੇ, ਪਰ ਉਹਨੂੰ ਖੁੰਝੇ 'ਚ ਲਾ ਕੇ ਖੜਾ ਦਿੰਦੇ ਨੇ।
ਹਾਂਜੀ ਹਾਂਜੀ।
ਪਰ ਉਹ ਕੰਮ ਨਹੀਂ ਕਰਿਆ ਵਾ ਬਾਈਆਂ ਨੇ। ਬਾਈਆਂ ਨੇ ਅੱਜ ਵੀ ਇਹਨੂੰ ਪੂਰਾ ਕੰਮ ਲਾਉਂਦੇ ਨੇ।
ਪੂਰਾ ਜੀ ਰੀਝ ਨਾਲ।
ਅੱਜ ਵੀ ਇਹਨੂੰ ਰੈਗੂਲਰ ਵਰਤਿਆ ਜਾਂਦਾ, ਅੱਜ ਵੀ ਇਹਦੇ ਉੱਪਰ ਬੈਠਦੇ ਨੇ ਬਾਈ ਉਹਨੀ।
ਤੇ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਜੀ।
ਠੀਕ ਹੈ, ਠੀਕ
ਤੇ ਇਹਨੂੰ ਵੇਟ ਵੀ ਇਹ ਕੰਪਨੀ ਦੇ ਨਾਲ ਦੇ ਲੱਗੇ ਹੋਏ ਨੇ ਜੀ।
ਇਹ ਨਾਲ ਜਿੱਦਾਂ ਇਹਦਾ ਵੀ ਜਿੱਦਾਂ ਹੀ ਨਾਲ ਦੇ
ਨਾਲ ਲੱਗੇ ਹੋਏ ਨੇ ਜੀ, ਚਾਰੇ ਵੇਟ ਇਹਨੂੰ ਕੰਪਨੀ ਦੇ ਲੱਗੇ ਹੋਏ ਨਾਲ। ਆਪਾਂ ਨੇ ਇਹਦੇ ਖੋਲੇ ਜੀ ਅੱਜ ਤੱਕ ਕਦੇ।
ਇਹ ਰਿਮ ਰੁਮ ਸਾਰੇ ਨਾਲ ਦੇ ਨੇ?
ਨਾਲ ਦੇ ਨੇ ਜੀ ਸਾਰਾ ਕੁਛ ਇਹਦਾ। ਵੇਟ ਰਿਮ ਨਾਲ ਦੇ ਨੇ ਸਾਰਾ ਕੁਛ ਇਹਦਾ। ਮਤਲਬ ਕੱਲਾ ਇੰਜਣ ਇਹਦਾ ਚੇਂਜ ਕੀਤਾ ਹੋਇਆ ਜੀ, ਬਾਕੀ ਸਾਰਾ ਕੁਛ ਹਾਂ, ਨਹੀਂ ਮਰਗਾੜ ਚੇਂਜ ਕੀਤਾ, ਮਰਗਾੜ ਇੰਨੇ ਟਾਈਮ 'ਚ ਗਲ ਜਾਂਦੇ ਆ ਜੀ।
ਬਾਕੀ ਮਰਗਾੜ ਮਰਗੂੜ ਸਭ ਨਾਲ ਦੇ ਨੇ? ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਸ਼ੋਅ ਹੋ ਗਈ ਜਿਵੇਂ, ਹੋਰ ਸਾਰੀ ਟੈਂਕੀ ਹੋ ਗਈ, ਰਿਮ ਹੋ ਗਏ, ਵੇਟ ਹੋ ਗਏ, ਗੇਅਰ ਹੋ ਗਿਆ, ਸਾਰਾ ਕੁਛ ਨਾਲ ਦਾ ਜੀ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਿਵੇਂ ਆਪਣਾ ਪੇਂਟ ਪੂੰਟ ਇਹ ਹੋਇਆ?
ਹਾਂਜੀ, ਇਹ ਦੁਬਾਰੇ ਫਿਰ ਇੱਕ ਵਾਰੀ ਮਤਲਬ ਇੰਨੇ ਸਾਲ 'ਚ ਘਸ ਜਾਂਦਾ ਜੀ ਪੇਂਟ ਤਾਂ, ਫਿਰ ਇਹਨੂੰ ਦੁਬਾਰੇ ਕਰਾਇਆ ਸੀ। ਕਰਾਏ ਨੂੰ ਵੀ ਕਈ ਸਾਲ ਹੋ ਗਏ ਜੀ, ਪਟਿਆਲੇ ਤੋਂ ਹੋਇਆ ਸੀ ਇਹਨੂੰ ਸਾਰਾ ਤਿਆਰ ਇਹ ਸਾਈ ਮਾਰਕੀਟ 'ਚ ਵੀ।
ਇਹ ਆਪਣੇ ਟਰਬੋ ਕਦ ਲਵਾਈ ਤੀ ਜਿਹਦੇ ਪਰ ਜੀ?
ਟਰਬੋ ਲਵਾਈ ਨੂੰ ਹੋ ਗਏ ਇਹਦੇ ਘੱਟੋ ਘੱਟ 4-5 ਸਾਲ ਹੋ ਗਏ ਜੀ ਇਹਨੂੰ।
4-5 ਸਾਲ ਜੀ।
ਹਾਂਜੀ ਹਾਂਜੀ।
ਹੁਣ ਮੰਨ ਕੇ ਚਲੋ ਵੀ ਕਿੰਨੇ ਕੁ ਪਾਵਰ ਤੱਕ ਜ਼ੋਰ ਮਾਰਦਾ ਜੀ ਇਹ?
ਪਾਵਰ ਦਾ ਜੀ ਇਹ ਮਾਰਦਾ, ਇਹ ਉਹਦੇ ਜਿੰਨੀ ਵੀ ਜ਼ੋਰ ਦਿੰਦਾ ਜੀ, 65 ਬਾਈ ਦੇ ਬਰਾਬਰ ਵੀ ਮਾਰ ਦਿੰਦਾ ਜੀ ਜ਼ੋਰ ਦਾ। ਜ਼ੋਰ ਦੀ ਇਹਨੂੰ ਪਰਵਾਹ ਹੀ ਨਹੀਂ ਹੈਗੀ। ਟਰੈਲੀ 'ਚ ਪਾ ਦਿਓ ਜੀ, ਵੱਡੀ ਟਰੈਲੀ ਖੜੀ ਹੈ ਜੀ ਉਹ 12 ਦੀ, ਮਿੱਟੀ ਦੀ ਫੁੱਲ ਭਰੀ ਹੋਈ ਟੇਸੀ ਜੀ।
ਵੀ ਯਾਰ ਖਿੱਚ ਕੇ ਲੈ ਕੇ ਆਉਂਦਾ।
ਮੈਂ ਕਿਹਾ ਪਰਵਾਹ ਹੀ ਨਹੀਂ ਹੈਗੀ ਜੀ ਇਹਨੂੰ ਕੋਈ ਕਿਸੇ ਤਰ੍ਹਾਂ ਦੀ ਜੀ।
ਮਾੜੇ ਵੀਰੇ ਚੱਕੇਗੇ ਮੂਹਰੇ ਤੋਂ?
ਹਾਂਜੀ ਹਾਂਜੀ।
ਆਪਾਂ ਦਿਖਾ ਦਈਏ ਵੀਰ ਉਹਨੂੰ।
ਟਰਬੋ ਲਾਈ ਸੀ ਇਹ ਭਾਈ ਮਿੱਤਰ ਹੈ ਜੀ ਆਪਣਾ।
ਅਰੇ ਵੀਰੇ।
ਹਾਂਜੀ ਕੋਲ।
ਵੀਰੇ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਹਾਂਜੀ, ਇਹਨੇ ਲਾਈ ਸੀ ਆਪਾਂ ਨੇ ਮਤਲਬ ਰਲ ਕੇ ਉੱਥੇ, ਜਦ ਕਈ ਸਾਲ ਹੋ ਗਏ ਜਦ ਤਾਂ ਸਟਾਰਟਿੰਗ ਕੀਤੀ ਸੀ। ਸਭ ਤੋਂ ਪਹਿਲਾਂ ਟਰੈਕਟਰ ਇਹੀ ਹੈ ਜੀ ਟਰਬੋ ਲਾਉਣ ਵਾਲਾ ਇਹਦਾ।
ਠੀਕ, ਨਹੀਂ ਆਪਾਂ ਨੇ ਸਟਾਰਟਿੰਗ ਇਹ ਤੋਂ ਕਰੀ ਸੀ।
ਇਹ ਤੋਂ ਕੀਤੀ ਹੈ ਜੀ।
ਸਭ ਤੋਂ ਪਹਿਲਾਂ ਇਸੇ ਨੂੰ ਲਾਈ ਸੀ।
ਹਾਂਜੀ।
ਅਗਲੀ ਵੀ ਟਰਬੋ ਦਿਖਾ।
ਤੁਸੀਂ ਇੰਸਟਾ ਤੇ ਜਦੋਂ ਪੇਜ ਖੋਲੋਗੇ ਸਭ ਤੋਂ ਪਹਿਲਾਂ ਇਸੇ ਦੀ ਹੋਆ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਹ ਬਹੁਤ ਵਧੀਆ ਜਦ ਦੀ ਖਿਚਾਈ ਟਰੈਕਟਰ ਦੀ, ਕੋਈ ਕਿਸੇ ਤਰ੍ਹਾਂ ਦੀ ਹੋਰ ਪਾਵਰ ਬਹੁਤ ਵਧ ਗਈ ਟਰੈਕਟਰ ਦੀ ਜੀ ਇਹਦੀ।
ਇਹ ਵੀਰੇ ਹੁਣ ਤਾਂ ਨੌਲੇਜ ਹੋ ਗਈ, ਤੁਸੀਂ ਆਪਣਾ ਤੁਹਾਡਾ ਕੰਮ ਆ, ਪ੍ਰੋਫੈਸ਼ਨਲ ਹੋ ਇਹ ਕੰਮ ਦੇ ਵਿੱਚ।
ਹਾਂਜੀ।
ਇਹ ਮੰਨ ਕੇ ਚਲੋ ਵੀ ਜਿਵੇਂ ਇੰਜਣ ਇਹ ਆਪਣਾ ਕਿੰਨੇ ਪਾਵਰ ਦੇ ਵਿੱਚ ਆਉਂਦਾ ਜੀ ਇਹ 585 ਵਾਲਾ?
ਇਹ ਮੇਰੇ ਖਿਆਲ ਚ 50 HP।
ਹਾਂ, 50 HP ਦਾ ਇੰਜਣ ਹੋਊਗਾ।
85 ਦਾ।
ਇਹ ਟਰਬੋ ਲਾ ਕੇ ਕਿੰਨੇ HP ਵੱਧ ਗਈ ਜੀ ਇਹਦੇ?
15 HP ਹੋਰ ਲਾ ਲਓ ਤੁਸੀਂ ਜੀ।
ਜਿਹੜੀ 65 ਪਾਵਰ ਤੱਕ ਟਰੈਕਟਰ ਬਣਦਾ
ਹਾਂਜੀ, ਜ਼ੋਰ
ਇਹਦਾ ਤਾਂ ਕੁਝ ਦੱਸ ਹੀ ਨਹੀਂ ਸਕਦੇ ਜੀ। ਇਹ ਟਰੈਕਟਰ ਚਲਾ ਕੇ ਤਾਂ ਐਂ ਲੱਗਦਾ ਵੀ ਹੋਰਾਂ ਚ ਟਰੈਕਟਰ ਚ ਇੰਨੀ ਪਾਵਰ ਨਹੀਂ ਹੋ ਸਕਦੀ।
ਠੀਕ ਹੈ, ਠੀਕ ਹੈ ਜੀ।
ਜਿੱਥੇ ਮੰਨ ਲਾ ਹਾਲੈਂਡ 3630 ਵਰਗੇ ਟਰੈਕਟਰਾਂ ਨੂੰ ਮਾਤ ਦੇ ਚੁੱਕਿਆ ਜੀ ਇਹ ਕਈ ਵਾਰ ਹੀ, ਇੱਕ ਵਾਰ ਨਹੀਂ ਕਈ ਵਾਰ।
ਹੈਰੋ ਜੀ।
ਇਹ
ਟਰੈਕਟਰ ਬਕਿਆ ਚੁੱਕਿਆ ਜੀ ਬੰਦੇ ਦਾ, 3630 ਬਕਿਆ ਤੇ ਇਹਨੇ ਜੀ ਬੰਦੇ ਨੇ।
ਲਾ ਕੇ ਜੀ।
ਹਾਂਜੀ, 56 20 ਲਿਆਂਦਾ ਬੰਦੇ ਨੇ ਜੀ, 3630 ਬਕਿਆ ਤੇ ਅਸੀਂ ਇਹਨੇ।
ਠੀਕ ਹੈ, ਠੀਕ ਹੈ ਜੀ।
ਉਹ ਟਰੈਕਟਰ ਨੇ ਦੋ ਗੇੜੇ ਦਿੱਤੇ, ਇਹਨੇ ਅੱਠ ਗੇੜੇ ਦਿੱਤੇ ਉੱਥੇ ਨੂੰ।
ਉਹ 3630 ਮੰਨ ਲਓ ਵੀ ਇਹਦੇ ਬਰਾਬਰ ਮੁਕਾਬਲੇ ਚੱਲਿਆ ਨਹੀਂ ਹੈਗਾ।
ਨਹੀਂ ਜੀ ਚੱਲਿਆ ਜੀ। ਉਹ ਸਲਿੱਪ ਮਾਰਨ ਲੱਗ ਗਿਆ ਤੀਜੇ ਗੇੜੇ 'ਚ, ਇਹਨੇ ਉੱਥੇ ਨੂੰ ਅੱਠ ਗੇੜੇ ਲਾਏ ਜੀ।
ਫਿਰ ਕਿੰਨੇ ਕਿੰਨੇ ਦੀ ਹੈਰੋ ਪਾਈ ਜੀ ਇਹਦੇ ਵਿੱਚ?
ਅੱਠ ਅੱਠ ਦੀ ਜੀ।
ਮੈਂ ਸਾਰੇ ਗੇਅਰ ਚੇਂਜ ਕਰ ਕਰਕੇ ਦੇਖ ਲਏ, ਪਹਿਲਾ, ਦੂਜਾ, ਹਾਈ, ਟਾਪ, ਲੋ, ਜਿਹੜੇ ਮੈਂ ਦਬਣ ਦਾ ਤਾਂ ਨਾਂ ਹੀ ਨਹੀਂ ਜੀ ਇਹਦਾ।
ਅੱਠ ਅੱਠ ਦੀ ਜੀ। ਪੂਰਾ ਆਪਾਂ ਨੇ ਤੁਹਾਨੂੰ ਚੱਕ ਕੇ ਤਾਂ ਦਿਖਾਇਆ ਮੈਂ ਜਿਹੜਾ ਭਾਈ ਆਪਣਾ ਵੀ ਜਿਹੜੇ ਵੀਰ ਨੇ ਕਹਿ ਜਾਂਦੇ ਨੇ ਵੀ ਖਾਲੀ ਟਰਬੋ ਹੈਗੀ ਆ, ਖਾਲੀ ਵੀ ਖਾਲੀ ਪੌੜੀਆਂ ਮਰ ਜਾਂਦੇ ਨੇ, ਪਰ ਇੱਧਰ ਦੇਖੋ ਵੀ ਵੀਰ ਨੇ ਟਰਬੋ ਵੀ ਲੱਗੀ ਹੋਈ ਹੈ ਤੇ ਡਰਾਈ ਫਿਲਟਰ ਵੀ ਲਾਇਆ ਹੋਇਆ ਮੂਹਰੇ, ਮਤਲਬ ਜੀ ਪੂਰੇ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ। ਇਹ ਵੀਰ ਜੀ ਇਹਦੇ ਵਿੱਚ ਤੁਸੀਂ ਹੁਣ ਤਾਂ ਜਿਵੇਂ ਆਪਣਾ ਪਹਿਲਾ ਜਿਵੇਂ ਆਪਣਾ ਪੁਰਖਿਆਂ ਦਾ ਟਰੈਕਟਰ ਕਹਿ ਸਕਦੇ ਇਹਨੂੰ।
ਹਾਂਜੀ ਹਾਂਜੀ।
ਇਹਦੇ ਵਿੱਚ ਕੀ ਕੀ ਖੂਬੀਆਂ ਨੇ ਉਹ ਟਾਈਮਾਂ ਦੇ ਵਿੱਚ ਜੀ, ਜਿਹੜੇ ਤੁਸੀਂ ਖਾਸ ਖੂਬੀਆਂ ਪਤਾ ਹੋਣਗੀਆਂ।
ਉਹ ਟਾਈਮ ਬਹੁਤ ਵਧੀਆ ਖੂਬੀਆਂ, ਇੱਕ ਤਾਂ ਹਾਈ ਸਪੀਡ 'ਚ ਹੁੰਦਾ ਸੀ ਇਹ ਟਰੈਕਟਰ ਜੀ।
ਠੀਕ ਹੈ ਜੀ।
ਇਹਦੀ ਸੜਕ ਦੀ ਵੀ ਸਪੀਡ ਵਧੀਆ ਹੁੰਦੀ ਸੀ ਤੇ ਬਾਹੀ ਦੀ ਵੀ ਇਹਦੀ ਸਪੀਡ ਬਹੁਤ ਸੀ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਵਧੀਆ, ਮਤਲਬ ਹਾਈ ਸਪੀਡ 'ਚ ਇਹ ਟਰੈਕਟਰ ਨਹੀਂ ਸੀ, ਖਿਚਾਈ ਬਹੁਤ, ਸਾਰੇ ਕੰਮ 'ਚ ਕੋਈ ਪਰਵਾਹ ਨਹੀਂ ਸੀ ਇਹਨੂੰ ਜੀ।
ਠੀਕ ਹੈ, ਠੀਕ
ਇਹਦੇ ਨਾਲ ਬਹੁਤ ਮਿੱਟੀ ਦਾ ਕੰਮ, ਆਪਣੇ ਘਰ ਖੇਤਾਂ 'ਚ ਮਿੱਟੀ ਦਾ ਕੰਮ, ਹੋਰ ਬਹੁਤ ਕੰਮ ਲਿਆ ਸਾਨੇ ਜੀ ਪਾਉਣ ਦਾ, ਹੋਰ ਅੱਜ ਤੱਕ ਕਦੇ ਕੋਈ ਕਿਸੇ ਤਰ੍ਹਾਂ ਦੀ ਇਹਨੂੰ ਕੰਪਨੀ ਵੱਲੋਂ ਇਨਾਮ ਵੀ ਮਿਲਿਆ ਸੀ ਜੀ ਟਰੈਕਟਰ ਨੂੰ ਸਾਂਭ ਸੰਭਾਲ ਦਾ। ਮੇਰੇ ਚਾਚਾ ਜੀ ਡਰਾਈਵਰ ਸੀ, ਉਹੀ ਚਲਾਉਂਦਾ ਸੀ, ਹੋਰ ਨਹੀਂ ਕੋਈ ਕਿਸੇ ਨੂੰ ਚਲਾਉਣ ਦਿੰਦਾ ਸੀ ਜੀ।
ਅੱਛਾ ਜੀ।
ਹੁਣ ਡੈਥ ਹੋ ਗਈ ਸੀ ਉਹਦੀ 2003 'ਚ ਜੀ। ਉਹਨੇ ਬੰਦ ਕਿਸੇ ਨੂੰ ਮਤਲਬ ਇਹ ਚਲਾਉਣ ਨਹੀਂ ਦਿੱਤਾ ਜੀ ਜਿੰਨਾ ਚਿਰ ਉਹਨੇ ਦਾ ਇਹ ਸਰਦੀ ਦੇ ਮਹੀਨੇ, ਦਸੰਬਰ ਦੇ ਮਹੀਨੇ 'ਚ ਵੀ ਨਾ ਤੀਜੇ ਚੌਥੇ ਦਿਨ ਇਹਨੂੰ ਧੋ ਦਿੰਦਾ ਸੀ ਖੇਤ 'ਚ ਲੈ ਕੇ।
ਵੀ ਇੰਨੀ ਮਤਲਬ ਵੀ ਕੇਅਰ ਸੀ ਟਰੈਕਟਰ ਦੀ।
ਇੰਨੀ ਕੇਅਰ ਦੀ ਸੀ। ਜੇ ਕਿਤੇ ਰਿਸ਼ਤੇਦਾਰੀ 'ਚ ਵਗ ਗਿਆ ਤਾਂ ਨਾ ਵਾਹੁਣ ਵਗ ਗਿਆ, ਆਪ ਵਾਹੁਣਾ ਖੇਤ ਜੀ, ਕਿਸੇ ਨੂੰ ਚਲਾਉਣ ਨਹੀਂ ਦੇਣਾ, ਤਾਂ ਉੱਥੇ ਹੀ ਮੰਜਾ ਡਾਹ ਕੇ ਇਹਦੇ ਕੋਲ ਪੈ ਜਾਣਾ ਸੀ ਜੀ ਟਰੈਕਟਰ ਦੇ।
ਤਾਂ ਹੀ ਮਤਲਬ ਵੀਰੇ ਅੱਜ ਦੇਖੋ ਟਰੈਕਟਰ 79 ਤੋਂ ਲੈ ਕੇ 24 ਹੋ ਗਿਆ ਜੀ।
ਹਾਂਜੀ।
ਲਗਭਗ 45 ਸਾਲ ਹੋ ਗਏ ਜੀ।
45 ਸਾਲ।
ਕਾਫੀ ਜ਼ਿਆਦਾ ਮਤਲਬ ਵੀ ਇੱਕ ਪੀੜ੍ਹੀ ਦੀ ਉਮਰ ਲੱਗ ਜਾਂਦੀ ਹੈ।
ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ ਤਾਂ ਹੀ ਅੱਜ ਟਰੈਕਟਰ ਵੀ ਇੰਨੀ ਵਧੀਆ ਸਥਿਤੀ ਵਿੱਚ ਪਿਆ ਵੀ
ਹੁਣ ਚੌਥੀ ਪੀੜ੍ਹੀ, ਸਾਡੇ ਬੱਚੇ ਹੁਣ ਇਹਨੂੰ ਚਲਾ ਰਹੇ ਨੇ ਜੀ। ਸਾਨੇ ਚਲਾਇਆ, ਚਾਚਾ ਜੀ ਨੇ ਚਲਾਇਆ ਜੀ। ਦੇਖੋ ਜੀ, ਹੁਣ ਤੱਕ ਇਹ ਸਾਡਾ ਪੂਰਾ ਸਾਥ ਦੇ ਰਿਹਾ ਜੀ। ਜਿੱਦਾਂ ਤੋਂ ਇਹ ਸਾਡੇ ਘਰ 'ਚ ਆਏ ਨੇ, ਮਤਲਬ ਬਹੁਤ ਰੰਗ ਲਾਤੇ ਜੀ, ਬਹੁਤ ਕੁਛ ਪਰਮਾਤਮਾ ਨੇ ਸਾਨੂੰ ਦਿੱਤਾ ਜੀ।
ਹਾਂਜੀ, ਬਲਕਿ ਚਲੋ ਵੀ ਕੋਈ ਚੀਜ਼ ਬੰਦੇ ਨੂੰ ਫਲ ਦਿੰਦੀ ਹੈ, ਤਾਂ ਹੀ ਬੰਦਾ ਇੰਨੀ ਕੇਅਰ ਨਾਲ ਸੰਭਾਲ ਕੇ ਰੱਖਦਾ ਜੀ ਉਹਨੂੰ।
ਹਾਂਜੀ, ਅਸੀਂ ਇਹਨੂੰ ਮਤਲਬ ਜਾਨ ਤੋਂ ਵੀ ਜ਼ਿਆਦਾ, ਮਤਲਬ ਕਿਸੇ ਇਹਨੂੰ ਪਿਛਲੀ ਵਾਰ ਇਹਦਾ ਮਤਲਬ ਅਸੀਂ ਕਿਤੇ ਬਾਹਰ ਲੈ ਕੇ ਗਏ, ਮਿੱਟੀ ਪਾਣੀ ਸੀ ਜੀ, ਇਹਦਾ ਮਤਲਬ ਪਾਈਪ ਪਟ ਗਿਆ ਜੀ ਪਾਵਰ ਸਟੀਅਰਿੰਗ ਦਾ।
ਠੀਕ ਹੈ, ਠੀਕ ਹੈ ਜੀ।
ਤੇ ਸਾਨੇ ਰਾਤ ਨੂੰ ਉੱਥੇ ਛੱਡਿਆ ਨਹੀਂ ਹੈਗਾ ਜੀ, ਤੇ ਰਾਤ ਨੂੰ ਇਹਨੂੰ ਟਰੈਲੀ 'ਚ ਲੱਦ ਕੇ ਆਪਣੇ ਘਰ ਲੈ ਕੇ ਆਏ ਜੀ।
ਵੀ ਮੰਨ ਲਓ ਖੜਾਉਣੇ ਵੀ ਲੈ ਕੇ ਹੀ ਜਾਣਾ ਘਰੇ ਜੀ।
ਲੈ ਕੇ ਜਾਣਾ ਜੀ। ਦੂਜੀ ਟਰੈਕਟਰ ਦੇ ਟਰਾਲੀ 'ਚ ਲੱਦਿਆ ਇਹ ਸਾਨੇ ਧੱਕਾ ਲਾ ਕੇ ਜੀ, ਕਿਉਂ ਤੇਲ ਲੀਕ ਕਰਦਾ ਸੀ।
ਹਾਂਜੀ ਹਾਂਜੀ
ਸਾਨੇ ਰੋੜ ਕੇ ਟਰੈਲੀ 'ਚ ਲੱਦ ਗਏ ਇਹ, ਤੇ ਰਾਤ ਨੂੰ ਘਰ ਲਿਆ ਕੇ ਖੜਾਉਂਦਾ ਜੀ। ਅਸੀਂ ਮਤਲਬ ਇਹਨੂੰ ਬਾਹਰ ਨਹੀਂ ਛੱਡਦੇ ਹੈਗੇ ਜੀ ਇੱਕ ਮਿੰਟ ਵੀ।
ਇਹ ਪਾਵਰ ਕਿਹੜੇ ਟਾਈਮ ਕਰਾਇਆ ਵੀਰੇ ਆਪਾਂ ਨੇ ਇਹ?
ਪਾਵਰ ਕਰਾਈ ਨੂੰ ਹੋ ਗਏ ਜੀ ਇਹਨੂੰ 6-7 ਸਾਲ ਹੋ ਗਏ ਜੀ।
6-7 ਸਾਲ ਹੋ ਗਏ।
ਹਾਂਜੀ, ਸਾਰਾ ਓਰੀਜਨਲ ਸਮਾਨ ਲਾਇਆ ਸੀ, ਕੋਈ ਕਿਸੇ ਤਰ੍ਹਾਂ ਦੀ ਇਹ ਵੀ ਪਾਈਪ ਕਿਤੇ ਨਾਲ ਖਹਿ ਖਹਿ ਕੇ ਥੋੜਾ ਜਿਹਾ ਕਿਤੇ ਪਟ ਗਏ, ਚਲੋ ਕੋਈ ਚੀਜ਼ ਚੱਲਦੀ ਹੈ ਤਾਂ।
ਹਾਂ, ਵੈਸੇ ਤਾਂ ਚਲੋ ਤਾਂ ਦੇਖੋ ਚੱਲਦੀ ਚੀਜ਼ ਤੇ ਹੁੰਦਾ ਹੀ ਰਹਿੰਦਾ।
ਇਹ ਪਾਈਪ ਪਟ ਗਿਆ ਸੀ, ਇਸ ਕਰਕੇ ਮਤਲਬ ਇਹਨੂੰ ਫਿਰ ਦੁਬਾਰੇ, ਰਾਤ ਦਾ ਟਾਈਮ ਸੀ, ਫਿਰ ਪਟਿਆਲੇ ਤੋਂ ਜਾ ਕੇ ਲੈਣਾ ਪਿਆ ਜੀ, ਅਗਲੇ ਦਿਨ ਪਾਇਆ ਫਿਰ ਇਹਨੂੰ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਧਰ ਇੱਕ ਵੀਰ ਕੋਲ ਟਰੈਕਟਰ ਖੜਾ ਹੈ ਆਪਣਾ 65 ਬਾਈ।
ਹਾਂਜੀ।
ਆਪਾਂ ਇਹਦੇ ਬਾਰੇ ਵੀ ਲੈਂਦੇ ਹਾਂ ਜਾਣਕਾਰੀ।
ਹਾਂਜੀ।
ਕਿਉਂਕਿ ਇਹ ਵੀ ਟਰੈਕਟਰ ਤੈਨੂੰ ਪਤਾ, ਤੁਹਾਨੂੰ ਪਤਾ ਹੀ ਆ ਆਪਣਾ ਵੀ ਥੋੜੇ ਮੈਂ ਕਹਿੰਦਾ ਬਹੁਤ ਰੇਅਰ ਜਿਹੇ ਆਏ ਹੋਏ ਨੇ ਕੰਪਨੀ ਵੱਲੋਂ।
ਹਾਂਜੀ, ਇਹ ਵੀ ਬਹੁਤ ਵਧੀਆ
ਗਿਣਵੇਂ ਚੁਣਵੇਂ ਭਰਾਵਾਂ ਕੋਲ ਮੈਨੂੰ ਲੱਗਦਾ ਵੀ ਟਰੈਕਟਰ ਹੋਣਗੇ ਇਹ।
ਇਹ ਬਹੁਤ ਵਧੀਆ ਟਰੈਕਟਰ ਹੈ ਜੀ, ਡੀਜ਼ਲ ਦਾ ਖਰਚਾ ਵੀ ਇਹਦਾ ਬਹੁਤ ਜਾਇਜ਼ ਹੈ ਟਰੈਕਟਰ ਦਾ। ਹੁਣ ਰੀਪਰ ਰੂਪਰ ਤੇ ਬਹੁਤ ਵਧੀਆ ਟਰੈਕਟਰ ਚੱਲਦੇ ਨੇ ਜੀ, ਸਪੇਅਰ ਪਾਰਟ ਵੀ ਜਾਇਜ਼ ਹੈ ਜੀ ਇਹਨਾਂ ਦਾ। ਵਧੀਆ ਇਹ 13 ਮਾਡਲ ਟਰੈਕਟਰ ਹੈ ਜੀ।
ਇਹ ਵੀਰੇ ਟਰੈਕਟਰ ਜਿਹੜਾ ਆਪਣਾ 65 ਬਾਈ ਹੈ।
ਹਾਂਜੀ।
ਵੈਸੇ ਜਿਹੜੇ ਮੇਰੇ ਭਰਾ ਨੇ ਰੱਖੇ ਹੋਏ ਨੇ, ਉਹ ਟਰੈਕਟਰ ਵੇਚਦੇ ਨਹੀਂ ਹੈਗੇ ਜੀ ਇਹ।
ਨਹੀਂ ਵੇਚਦੇ ਜੀ।
ਆਪਾਂ 65 ਬਾਈ ਨਾਲ ਕਿਹੜੇ ਸਾਲ ਦੇ ਵੀ ਜੁੜੇ ਤੇ ਜੀ?
ਆਪਾਂ ਜੁੜੇ ਸੀ ਇਹ ਜੀ, ਆਪਾਂ ਨੇ ਲਿਆਂਦਾ ਸੀ, ਇਹ ਤੋਂ ਪਹਿਲਾਂ ਇੱਕ ਮੈਂ ਹੋਰ ਲਿਆਂਦਾ ਸੀ ਜੀ।
ਠੀਕ ਹੈ ਜੀ।
ਉਹ 12 ਚ ਲਿਆਂਦਾ ਸੀ ਜੀ ਮੈਂ। 12 ਚ ਲਿਆ ਕੇ ਮੈਂ ਉਹ 4 ਸਾਲ ਚਲਾਇਆ ਜੀ। ਮੈਂ ਵੇਚ ਕੇ ਜੌਂਡੀਅਰ ਲਿਆਂਦਾ ਜੀ।
ਠੀਕ ਹੈ ਜੀ।
ਜੌਂਡੀਅਰ ਲਿਆਂਦਾ ਤੇ ਮੇਰਾ ਮਤਲਬ ਐ ਹੋ ਗਿਆ ਵੀ ਮੈਂ ਬਹੁਤ ਗਲਤ ਵੇਚਿਆ ਜੀ ਟਰੈਕਟਰ।
ਠੀਕ ਹੈ ਜੀ।
ਉਹ ਵੇਚ ਕੇ ਉਹ ਬੰਦੇ ਨੇ ਮੈਨੂੰ ਦੁਬਾਰੇ ਦਿੱਤਾ ਨਹੀਂ ਹੈਗਾ ਟਰੈਕਟਰ, ਹਰਿਆਣੇ 'ਚ ਚਲਿਆ ਗਿਆ ਜੀ, ਹੈਗਾ ਹੁਣ ਬੰਦਿਆਂ ਕੋਲ। ਫਿਰ ਇਹ ਟਰੈਕਟਰ ਮੈਨੂੰ ਦੁਬਾਰੇ ਪਟਿਆਲੇ ਮਿਲ ਗਿਆ ਸੀ ਜੀ।
ਠੀਕ ਹੈ ਜੀ।
ਫਿਰ ਇਹ ਦੁਬਾਰੇ ਮੰਨੇ ਮਤਲਬ 6-7 ਮਹੀਨਿਆਂ ਵਿੱਚ ਵਿੱਚ ਦੀ ਮੈਂ ਦੁਬਾਰੇ ਫਿਰ 65 ਬਾਈ ਲਿਆਣ ਕੇ ਆਪਣਾ ਘਰ ਖੜਾ ਦਿਆ।
ਫਿਰ ਮਤਲਬ ਆਪਣੇ 65 ਬਾਈ ਵੀ ਲੱਭਿਆ ਆ ਆਪਣੇ ਜ਼ੋਰ ਲਾ ਕੇ ਵੀ 65 ਬਾਈ ਚਾਹੀਦਾ ਹੀ ਚਾਹੀਦਾ।
ਚਾਹੀਦਾ ਹੀ ਚਾਹੀਦਾ ਜੀ। ਫਿਰ ਮੈਂ ਦੁਬਾਰੇ ਲਿਆਂਦਾ ਜੀ। ਇਹ 13 ਮਾਡਲ ਟਰੈਕਟਰ ਹੈ ਜੀ।
ਠੀਕ।
ਇਹ ਮੈਂ ਮਤਲਬ 6-7 ਮਹੀਨੇ ਮਗਰੋਂ ਲਿਆ ਸੀ ਜੀ। ਮੈਂ ਜਦ ਦਾ ਇਹਦੇ ਨਾਲ ਜੁੜਿਆ ਹੋਇਆ ਜੀ। ਬਹੁਤ ਵਧੀਆ ਟਰੈਕਟਰ ਹੈ ਜੀ ਇਹ। 17 ਦੇ ਇਹਨੂੰ ਟਾਇਰ ਲਾਏ ਹੋਏ ਨੇ ਜੀ।
ਇਹ 17 ਦੇ ਲਾਏ ਹੋਏ ਨੇ?
ਹਾਂਜੀ, ਇਹਦੇ ਹਾਂਜੀ 30 ਨੰਬਰ ਟਾਇਰ ਨੇ ਜੀ ਇਹ।
ਇਹ 16 9 30 ਦੇ ਨੇ?
16 9 30 ਦੇ ਜੀ।
16 9 30 ਦੇ ਟਾਇਰ ਲਾਏ ਹੋਏ ਨੇ ਹੁਣ।
ਹਾਂਜੀ, ਬਹੁਤ ਵਧੀਆ ਖਿਚਾਈ ਆ ਟਰੈਕਟਰ ਦੇ ਜੀ। ਰੋਡ ਦੀ ਸਪੀਡ ਬਹੁਤ ਆ, ਕੋਈ ਪਰਵਾਹ ਨਹੀਂ, ਡੀਜ਼ਲ ਖਰਚਾ ਜਾਇਜ਼ ਹੈ ਜੀ। ਤੇ ਰੀਪਰ ਰੂਪਰ ਦੀ ਤਾਂ ਇਹਨੂੰ ਵੀ ਕੋਈ ਪਰਵਾਹ ਨਹੀਂ ਕਿਸੇ ਤਰ੍ਹਾਂ ਦੀ ਹੈਗੀ ਜੀ।
ਇੱਕ ਆਪਾਂ ਨੂੰ ਬਾਈ ਜੀ ਨੂੰ ਦੱਸ ਰਹੇ ਸੀ ਉੱਥੇ ਬੈਠੇ ਹੀ।
ਹਾਂਜੀ।
ਕਹਿੰਦੇ ਵੀ ਪਾਵਰ ਓਵਰ ਇਹਦੀ ਵਧਾਈ ਹੋਈ ਹੈ।
ਹਾਂਜੀ, ਇਹਦੀ 105 ਦੇ ਇਹ ਜਿਹੇ ਪਿਸਟਨ ਪਾਏ ਹੋਏ ਨੇ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਵੀ ਟਰਬੋ ਲਾਈ ਹੋਈ ਲੱਗੀ ਹੋਈ ਹੈ।
ਹਾਂ ਜੀ, ਦੱਸ ਦੇ ਵੀ ਟਰਬੋ ਟਰਬੋ ਲਾ ਕੇ ਵੀ ਇਹ ਪਿਸਟਨ ਬੜੇ ਪਾ ਕੇ 90 ਪਾਵਰ ਤੱਕ ਵਗ ਗਿਆ।
90 ਪਾਵਰ ਤੱਕ ਕਰਿਆ ਹੋਇਆ ਜੀ ਇਹ ਟਰੈਕਟਰ, ਤੇ ਇਹਦੇ ਉੱਪਰ ਟਰੈਕਟਰ ਬਹੁਤ ਵਧੀਆ ਚੱਲਦਾ।
ਤੇ ਫਿਰ ਕਿੰਨਾ ਕੁ ਜ਼ੋਰ ਜ਼ੋਰ ਮਾਰਦਾ ਜੀ?
ਜ਼ੋਰ ਇਹਨੂੰ ਵੀ ਕੋਈ ਪਰਵਾਹ ਨਹੀਂ ਹੈਗੀ ਜੀ। ਹੁਣ ਰਾਤ ਨੂੰ ਅਸੀਂ 4-4 ਵਜੇ ਤੱਕ ਵੀ ਇਹ ਰੀਪਰ ਤੇ ਚੱਲਦਾ ਜੀ।
ਵੀ ਮੰਨ ਕੇ ਚਲੋ ਵੀ ਪਤਾ ਨਹੀਂ ਲੱਗਦਾ ਹੈਗਾ।
ਨਾ ਜੀ, ਇਹਨੂੰ ਕੋਈ ਪਰਵਾਹ ਨਹੀਂ, ਰੀਪਰੇ ਚੋਕ ਹੋਣ ਲੱਗ ਜਾਂਦਾ ਜੀ, ਵੀ ਜਵਾਬ ਜਦ ਲਾਂਗਾ ਨਰਮ ਹੋ ਜਾਂਦਾ ਤਾਂ ਉਹ ਵੀ ਜਵਾਬ ਦੇ ਜਾਂਦਾ ਜੀ। ਇਹ ਚੱਲੀ ਜਾਂਦਾ ਜੀ। ਹਾਂ ਜੀ, ਇਹਨੂੰ ਕੋਈ ਪਰਵਾਹ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਕੋਈ ਵੀ ਕਲੱਚ ਦੀ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ ਕਿਸੇ ਤਰ੍ਹਾਂ ਦੀ ਜੀ।
ਠੀਕ ਹੈ, ਠੀਕ।
ਬਹੁਤ ਵਧੀਆ ਚੱਲਦਾ ਟਰੈਕਟਰ ਜੀ ਇਹ।
ਹਾਂਜੀ।
ਹੋਰ ਕੋਈ ਇਹੋ ਜਿਹੀ ਕੋਈ ਖਾਸ ਖੂਬੀ ਇਹਦੀ ਜਿਹੜੀ ਤੁਸੀਂ ਦੱਸਣਾ ਚਾਹੁੰਦੇ ਹੋ ਜੀ?
ਇਹ ਜੀ ਤਾਂ ਖੂਬੀਆਂ ਹੀ ਖੂਬੀਆਂ ਨੇ ਜੀ ਸਾਰੀਆਂ, ਕੋਈ ਇਹੋ ਜਿਹੀ ਹੈ ਹੀ ਨਹੀਂ ਵੀ ਇਹ 'ਚ ਨਾ ਹੋਵੇ ਜੀ। ਗੱਲਬਾਤ ਸਾਰੀ ਸਿਰੇ ਆ ਇਹਦੀ ਗੱਲਬਾਤ ਜੀ। ਇਹਦੀ ਹਰੇਕ ਚੀਜ਼ ਮਤਲਬ ਸਾਰਾ ਕੁਛ ਇਹਦਾ ਵੀ ਕੰਪਨੀ ਬੈਂਡ ਹੀ ਲਾਇਆ ਹੋਇਆ ਜੀ ਸਾਰਾ ਸਮਾਨ ਇਹਨੂੰ।
ਠੀਕ ਹੈ, ਠੀਕ ਹੈ।
ਟਰਬੋ ਜੋ ਵੀ ਆ, ਪਾਈਪਾਂ ਪੂਪਾਂ ਸਭ ਇਹਦਾ ਕੰਪਨੀ ਵਾਂਗੂ ਫਿਟਿੰਗ ਹੈ ਜੀ ਸਾਰੀ ਜੀ।
ਠੀਕ ਹੈ, ਠੀਕ।
ਹਾਂਜੀ, ਇਹ ਬਹੁਤ ਵਧੀਆ, ਮਤਲਬ ਇਹ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ ਟਰੈਕਟਰ ਨੂੰ ਜੀ। ਹਾਂਜੀ।
ਹਾਂਜੀ ਵੀਰੋ, ਇੱਕ ਉਧਰ ਗੁਰਦੀਪ 22 ਦਿਖਾ ਦੇ। ਜਿਹੜਾ ਆਪਣਾ ਇਹ 22 ਟਰੈਕਟਰ ਹੈ Belarus, ਇਹਦੀ ਆਪਣੇ ਚੈਨਲ ਤੇ ਇੱਕ ਅਲੱਗ ਤੋਂ ਵੀਡੀਓ ਆਈ ਹੋਈ ਹੈ, ਉਹ ਤੁਸੀਂ ਅੱਜ ਜਾ ਕੇ ਆਪਣਾ ਵੀਡੀਓ ਦੇਖ ਸਕਦੇ ਹੋ। ਬਾਕੀ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿੰਕ ਵੀਡੀਓ ਦੇ ਵਿੱਚ ਆਪਾਂ ਦਿੱਤਾ ਹੋਇਆ ਹੈ, ਉਹ ਵੀ ਚੈੱਕ ਕਰ ਸਕਦੇ ਹੋ। ਇਹ ਜਿਹੜਾ ਟਰੈਕਟਰ ਇਹ ਭਰਾਵਾਂ ਕੋਲ ਸੇਲ ਵਾਸਤੇ ਆ। ਬਾਕੀ ਇਹਦੀਆਂ ਸਾਰੀਆਂ ਖੂਬੀਆਂ ਵੀਰ ਉਹਨਾਂ ਨੇ ਵੀਡੀਓ 'ਚ ਵੀ ਗਿਣਾਈਆਂ ਨੇ। ਬਾਕੀ ਇਹ ਟਰੈਕਟਰ ਨੇ ਵੀਰ ਉਹਨਾਂ ਦੇ ਜਿਹੜੇ ਰੱਖੇ ਹੋਏ ਨੇ। ਬਾਕੀ ਵੀਰ ਜੀ, ਆਪਣਾ ਸਭ ਤੋਂ ਵੱਡਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ। ਤੁਹਾਡਾ ਵੀ
ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕੋਲ ਆਉਣ ਤੇ ਪਹੁੰਚਣ ਦੀ। ਤੁਹਾਡਾ ਜੀ ਆਇਆਂ ਨੂੰ ਜੀ। ਹਾਂਜੀ ਬਾਈ।
ਹਾਂਜੀ ਵੀਰੋ, ਇਹ ਸੀ ਟਰੈਕਟਰ ਵੀਰ ਉਹਨਾਂ ਦੇ ਜਿਹੜੇ ਆਪਾਂ ਨੂੰ ਵੀਰ ਉਹਨਾਂ ਨੇ ਦਿਖਾਏ। ਬਾਕੀ ਜੇਕਰ ਤੁਹਾਨੂੰ ਵੀਰ ਉਹਨਾਂ ਦੀ ਨੌਲੇਜ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਤੇ ਕਰ ਲਿਓ ਪ੍ਰੈਸ। ਆਪਣੀ ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।
ਹਾਂਜੀ, ਬਹੁਤ।